ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। Vadiya Farm YouTube channel ਤੁਹਾਡਾ ਸਵਾਗਤ ਹੈ ਜੀ। ਕਿਸਾਨ ਵੀਰੋ, ਅੱਜ ਦੀ ਜਿਹੜੀ ਆਪਾਂ ਵੀਡੀਓ ਬਣਾ ਰਹੇ ਹਾਂ, ਪਿੰਡ ਨੇਪਾਲ, ਤਹਿਸੀਲ ਅਜਨਾਲਾ ਤੇ ਜ਼ਿਲ੍ਹਾ ਅੰਮ੍ਰਿਤਸਰ, ਗੁਰਪ੍ਰੀਤ ਸਿੰਘ ਹੋਣਾਂ ਕੋਲ ਆਪਾਂ ਆਏ ਹਾਂ। ਤੇ ਅੱਜ ਦੀ ਵੀਡੀਓ ਦੇ ਵਿੱਚ ਤੁਹਾਨੂੰ ਦੋ ਚੰਗੇ ਦੁੱਧ ਵਾਲੀਆਂ ਗਾਵਾਂ ਤੁਹਾਨੂੰ ਦਿਖਾਉਣੀਆਂ ਵਾ। ਦੋਵੇਂ ਸੂਈਆਂ ਸਵਾਈਆਂ ਵਾ। ਸੂਈਆਂ ਦੀਆਂ ਆਪਣੀ ਇੱਥੇ ਆ ਕੇ ਦੋ ਦੋ ਟਾਈਮ ਚਵਾਈ ਕਰਕੇ ਤਸੱਲੀ ਕਰਕੇ ਖੜੋ ਜੀ। ਤੇ ਜਿਹੜਾ ਕੋਈ ਵੀਰ ਨਹੀਂ ਪਹੁੰਚ ਸਕਦਾ, ਵੀਡੀਓ ਕਾਲ ਤੇ ਚਵਾਈ ਜ਼ਰੂਰ ਕਰਾ ਲਓ। ਦੋਵੇਂ ਗਾਵਾਂ ਤੁਹਾਨੂੰ ਅੱਜ ਭਾਰੇ ਪੱਲੇ ਦੀਆਂ ਤੁਹਾਨੂੰ ਦਿਖਾਵਾਂਗੇ। ਹਾਂਜੀ ਵੀਰ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ, ਸਤਿ ਸ਼੍ਰੀ ਅਕਾਲ। ਹੋਰ ਸੁਣਾਓ, ਘਰ ਪਰਿਵਾਰ ਠੀਕ ਠਾਕ ਜੀ?
ਸਭ ਵਧੀਆ ਜੀ।
ਹੋਰ ਚੜ੍ਹਦੀ ਕਲਾ?
ਠੀਕ ਠਾਕ ਜੀ। ਕਿੱਥੇ ਰਹੇ ਜੀ ਇੰਨਾ ਚਿਰ?
ਏਦਾਂ ਮਾਲ ਆਉਂਦਾ ਜਾਂਦਾ ਰਹਿੰਦਾ, ਵਿਕ ਜਾਂਦਾ ਉਸੇ ਵੇਲੇ। ਕੱਲ ਵੀ ਹੈਗੀਆਂ ਪੰਜ ਛੇ ਵੈੜਾਂ।
ਅੱਛਾ।
ਤੇ ਉਹ ਵੀ ਵਿਕ ਗਈਆਂ, ਸ਼ਾਮੀ ਇਹ ਦੋ ਵੈੜਾਂ ਫੇਰ ਲਈਆਂ।
ਅੱਛਾ।
ਹਾਂਜੀ।
ਠੀਕ ਹੈ। ਤੇ ਚਲੋ
ਇੱਕ ਉਹ ਬਾਹਰ ਬੱਝੀ, ਉਹ ਖੜੀ ਨਹੀਂ ਅਜੇ ਤੱਕ।
ਅੱਛਾ ਅੱਛਾ, ਉਹਨਾਂ ਚ ਮਤਲਬ ਇੱਕ ਜਾਣ ਵਾਲੀ ਆ।
ਹਾਂਜੀ।
ਤੇ ਇਹ ਕੱਲ ਹੀ ਆਈਆਂ ਦੋਵੇਂ, ਹਨਾ?
ਕੱਲ ਹੀ ਆਈਆਂ, ਸ਼ਾਮੀ ਆਈਆਂ।
ਠੀਕ ਹੈ। ਤੇ ਚਲੋ ਇੱਕ ਵਾਰੀ ਨਾਮ ਦੱਸ ਦਿਓ ਆਪਣਾ।
ਨਾਂ ਆਪਣਾ ਗੁਰਪ੍ਰੀਤ ਸਿੰਘ ਹੈ।
ਹਾਂਜੀ।
ਪਿੰਡ ਨੇਪਾਲ ਆ, ਤਹਿਸੀਲ ਅਜਨਾਲਾ, ਜ਼ਿਲ੍ਹਾ ਅੰਮ੍ਰਿਤਸਰ।
ਤੇ ਫੋਨ ਨੰਬਰ ਵੀ ਬੋਲ ਦਿਓ।
788848120।
ਠੀਕ ਹੈ ਜੀ।
ਹਾਂਜੀ।
ਤੇ ਪਹਿਲਾਂ ਕਿਹੜੀ ਦਿਖਾ ਦਈਏ ਫਿਰ?
ਜਿਹੜੀ ਮਰਜ਼ੀ ਵੇਖ ਲਓ ਦੋਵੇਂ ਚ।
ਪਹਿਲਾਂ ਆਹੀ ਦਿਖਾ ਦਈਏ ਨਾ।
ਹਾਂਜੀ।
ਤਾਜੀ ਸੂਈ ਜਾਪਦੀ ਜੀ।
ਤਾਜੀ ਅੱਜ ਪੰਜਵਾਂ ਛੇਵਾਂ ਦਿਨ ਆ, ਪੰਜਵਾਂ ਦਿਨ ਹੋਊਗਾ। ਬੌਲੇ ਜੀਆਂ ਲਾ ਲਓ ਅਜੇ।
ਠੀਕ ਆ।
ਹਾਂਜੀ।
ਕਿੰਨਾ ਕੁ ਬੋਲਾ ਇਹਦੇ ਕੋਲ?
ਬੌਲਾ ਇਹੋ 15 ਕੁ ਲੀਟਰ ਆ, 22-24 ਲੀਟਰ ਦੁੱਧ ਕਰ ਜੂ ਆਰਾਮ ਨਾਲ।
ਤਿਆਰ। ਅੱਛਾ।
ਹਾਂਜੀ, ਫਾਰਮ ਚੋਂ ਲਈ ਆ, ਵੀਡੀਓ ਫਾਰਮ ਦੀ ਵੀ ਹੈਗੀ, ਜੇ ਕਿਸੇ ਨੂੰ ਲੋੜ ਆਪਾਂ ਵੀਡੀਓ ਵੀ ਨਾਲ ਦੇ ਦਾਂਗੇ।
ਠੀਕ ਹੈ।
ਖੁੱਲੀ ਰਹੀ ਹੈ ਵੈੜ।
ਬਾਕੀ ਦੇਖਣ ਨਹੀਂ ਦਿਆ ਵਾ, ਜੰਮੀ ਪਲੀ ਆ ਪੂਰੀ, ਚੰਗੇ ਭਾਰੇ ਪੱਲੇ ਦੀ ਆ ਜਿਹੜੀ। ਤੇ ਥਣਾਂ ਦੇ ਇੱਕ ਵਾਰੀ ਆਪਾਂ ਲਾਗੇ ਤੋਂ ਦੇਖ ਸਕਦੇ ਆ। ਬਾਕੀ ਚੰਗੀ ਮੋਟੀ ਮਿਲਕ ਵੀ ਲੱਗੀ ਆ। ਬਾਕੀ ਹੈਗੀ ਜਿਹੜੀ ਕ੍ਰੋਸ 'ਚ ਆ। ਆਹ ਦੇਖ ਸਕਦੇ ਜੀ। ਲੈ ਜਾਓ, ਤੋਰ ਦਿਓ ਇੱਕ ਵਾਰੀ। ਰੰਗ ਇਹਦਾ HF ਵਾਲਾ ਵਾ, ਬਾਕੀ ਵਿੱਚੋਂ ਕੁਛ ਕੁਛ ਸਾਹੀਵਾਲ ਵਾਲੀਆਂ ਨਿਸ਼ਾਨੀਆਂ ਵਾ। ਦੁੱਧ ਦੀ ਫੈਟ ਇਹਦੀ ਚੰਗੀ ਆਈ ਜਾਣੀ ਆ। ਥੱਲਿਓਂ ਦੇਖ ਸਕਦੇ, ਚੰਗੀ ਭਲੀ ਆ। ਆਜੋ ਲੈ ਆਓ ਜੀ।
ਬਾਕੀ ਠੰਡੀ ਧੀਰੀ, ਕੋਈ ਚੱਕਰ ਹੀ ਨਹੀਂ।
ਠੀਕ ਆ, ਉਤਰਾ ਠੰਡੀ ਆ।
ਉੱਚੀ ਬੇਲ ਵਾਲੀ ਵੇਖੋ, ਜੰਮੀ ਬੜੀ ਆ।
ਬਾਕੀ ਜੰਮੀ ਪਲੀ ਪੂਰੀ ਆ। ਤੇ ਆਹ ਥੱਲਿਓਂ ਵੀ ਦੇਖ ਸਕਦੇ ਜੀ, ਥੱਲਿਓਂ ਵੀ ਚੰਗੀ ਬਣੀ ਆ। ਬਾਕੀ ਜਿਹੜਾ ਕੋਈ ਸਾਂਭਣ ਵਾਲਾ ਲੈ ਗਿਆ, ਦੁੱਧ ਇਹਨੇ ਚੰਗਾ ਭਰੀ ਜਾਣਾ।
ਬੱਚਾ ਦਾ ਉਹ ਬੱਚਾ ਜੀ।
ਬੱਚਾ ਵੀ ਇਹਦਾ ਤੁਹਾਨੂੰ ਦਿਖਾ ਦਈਏ, ਆਹ ਵਾਲਾ ਬੱਚਾ ਜਿਹਦਾ ਵੱਛਾ ਹੈ ਇਹਦੇ ਮਗਰ। ਤੇ ਇਹਦਾ ਮੁੱਲ ਫਿਰ?
ਮੁੱਲ ਤੇ ਜਿੱਡੀ ਵੱਡੀ ਗਾਂ ਆ ਤੇ ਚਲੋ ਆਪਾਂ ਵੀ ਜਾਇਜ਼ ਲਈ ਜਾਇਜ਼ ਹੀ ਦੇ ਦਾਂਗੇ।
ਹਾਂਜੀ। ਹਾਂਜੀ।
ਮੁੱਲ ਤਾਂ ਭਾਵੇਂ 1.20 ਵੀ ਲੋਕ ਕਰੀ ਜਾਂਦੇ ਆ, ਮੈਂ ਤਾਂ 80,000 ਦੀ ਦੇ ਦਈਏ।
ਹਾਂਜੀ। ਕਰ ਦੋ ਮਾਨਤਾ ਨਾ ਉਹਦਾ।
ਜਿੰਨਾ ਜਾਇਜ਼ ਤੁਸੀਂ ਕਰਾ ਲਓ।
ਆਪ ਹੀ ਕਰ ਦੋ।
75 ਦੀ ਦੇ ਦੇਣੀ।
ਵਾਹਵਾ ਚਿਰਾਂ ਬਾਅਦ ਆਏ ਆ, ਥੋੜਾ ਕੁ ਹੋਰ ਕਰ ਦਈਏ।
ਜਿੰਨਾ ਜਾਇਜ਼ ਫਿਰ ਕਰਾ ਲਓ ਤੁਸੀਂ।
70 ਦੀ ਦੇ ਦਈਏ।
1000 ਹੋਰ ਛੱਡ ਦਾਂਗੇ ਫਿਰ।
ਅੱਛਾ ਅੱਛਾ, ਠੀਕ, ਬਾਕੀ ਚਲੋ ਕੋਈ ਫੋਨ ਲਾਵੇ ਆਪੇ ਹਜੂ ਮੌਕਾ ਹਨਾ।
ਹਾਂਜੀ, 70 ਚ ਵੀ 1000 ਛੱਡ ਦਾਂਗੇ, ਮੁੜ ਕੇ 200 ਰੁਪਏ ਛੋੜ ਹੀ ਕਰਾਂਗੇ। ਹਾਂਜੀ, ਫੋਨ ਲਾ ਲੇ ਕੋਈ ਭੈਣ ਭਰਾ।
ਤੇ
ਬੱਚਾ ਲਾ ਕੇ ਧਾਰਾ ਮਰਵਾ ਕੇ ਵਿਖਾ ਦਾਂਗੇ, ਕੋਈ ਗੱਲ ਨਹੀਂ।
ਠੀਕ, ਦਿਖਾ ਹੀ ਦਿਓ ਫਿਰ।
ਉਹ ਲਈ ਪੁੱਤ ਬੱਚਾ ਇਹ ਵਾਕਿਆ ਉਹ ਗਾਂ ਨੂੰ ਏਦਾਂ ਸੱਟ ਲਾਈ ਨਹੀਂ, ਰੱਸੀ ਪਾ ਕੇ ਰਹਿਣ ਦੀ।
ਆਹ ਦੇਖ ਸਕਦੇ ਥਾਣੇ ਦੇ ਇੱਕ ਵਾਰੀ ਦਿਖਾ ਦਿਓ ਚਵਾ ਵਿੱਚ ਹੀ ਫਿਰ ਇਹਦਾ। ਬਾਕੀ ਕੋਈ ਰੱਸੀ ਰੁੱਸੀ ਪਾਉਣ ਦੀ ਲੋੜ ਨਹੀਂ ਹੈ, ਭਾਵੇਂ ਕੋਈ ਕਰ ਲੇ ਮਸ਼ੀਨ ਨਾਲ ਚਵਾਈ ਤੇ ਭਾਵੇਂ ਕੋਈ ਕਰ ਲੇ ਹੱਥ ਨਾਲ। ਅਗਲੇ ਥਣਾਂ ਦਾ ਚਵਾ ਦਿਖਾ ਦਿਓ।
ਮਸ਼ੀਨ ਤੋਂ ਲੱਥੀ ਗਾਂ ਇਹ।
ਠੀਕ ਹੈ, ਠੀਕ ਹੈ। ਬਾਕੀ ਥੱਲੇ ਚੰਗੇ ਖੁੱਲੇ ਹਵਾਨੇ ਦੀ ਮਾਲਕ ਆ।
ਮੈਂ ਵੀ ਹਵਾਨਾ ਬਹੁਤ ਚੰਗਾ ਜੀ, ਐ ਝਾੜ ਜਾਂਦੀ ਹੈ।
ਠੀਕ ਹੈ। ਹੁਣ ਆਹ ਜਿਹੜੀ ਗਾਂ ਦਿਖਾਉਣੀ ਆ, ਇਹ ਬਿਨਾਂ ਬੱਚੇ ਤੋਂ ਜੀ, ਤੇ ਇਹਦੇ ਕੋਲ ਦੁੱਧ ਕਿੰਨਾ ਜੀ
ਹਾਂਜੀ, ਬਿਨਾਂ ਬੱਚੇ ਤੋਂ। ਇਹਦੇ ਕੋਲ 10 ਕਿਲੋ ਦੁੱਧ ਹੈ ਜਿਹੜਾ ਸਹੀ ਹੈ।
ਤਿਆਰ ਜਿਹੜਾ ਹਨਾ?
ਹਾਂਜੀ, ਤਿਆਰ।
ਠੀਕ ਹੈ। ਇਹ ਵੀ ਗਾਂ ਇਹ ਆ ਵੀ ਸੱਜਰ ਨੇ ਦੁੱਧ ਇੰਨੇ ਵੀ ਚੰਗਾ ਕੱਢਿਆ ਹੋਣਾ ਵਾ, ਚੰਗੀ ਤਗੜੀ ਆ ਗਾਂ।
ਦੁੱਧ ਚਲੋ ਉਹਨਾਂ ਦੇ ਵਿਚਾਰਿਆਂ ਨੇ ਜਿੰਨਾ ਕੋਲ ਲਈ ਸੀ, ਉਹਨਾਂ ਨੂੰ ਕੋਈ ਬੱਚਾ ਚਲ ਗਿਆ ਬਾਹਰ, ਉਹਨਾਂ ਕੋਲ 4 ਵੈੜਾਂ ਕੱਲ ਲਈਆਂ ਸੀ ਪਰਸੋਂ, ਤੇ ਇਹ ਮੈਂ ਕੱਲ ਲਿਆਂਦੀ, ਉਹ 3 ਪਹਿਲਾਂ ਆ ਗਈਆਂ ਸੀ ਤੇ ਉਹ ਬਾਹਰ ਚਲ ਗਿਆ, ਉਹਦੇ ਕਰਕੇ ਆਪਾਂ ਲੈ ਲਈ।
ਅੱਛਾ ਅੱਛਾ ਅੱਛਾ।
ਦੁੱਧ ਤੋਂ ਚਲੋ 17-18 ਕਿਲੋ ਪਿਆ।
ਤੋਰੋ ਹਾਂ ਫਿਰ ਇੱਕ ਵਾਰੀ ਇਹਨਾਂ ਨੂੰ। ਆ ਥਾਣੇ ਦੇ ਵੀ ਦੇਖ ਸਕਦੇ ਜੇ ਲਾਗੇ ਤੋਂ। ਬਾਕੀ ਮਿਲਕ ਮੈਨੂੰ ਵੀ ਚੰਗੀ ਲੱਗੀ। ਲੈ ਜਾ।
ਇੱਥੇ ਪੈ ਗਿਆ ਜੀ। ਹਾਂ, ਠੀਕ ਹੈ ਨਾ।
ਡਰਦੀ ਡਰਦੀ ਜੀ ਆ ਥੋੜਾ। ਬਾਕੀ ਪਿੱਛੋਂ ਦੱਸਦੇ ਵੀ ਖੁੱਲੀ ਆਈ ਆ ਜਿੱਥੋਂ ਆਈ ਆ, ਤੇ ਉਹਦੇ ਕਰਕੇ ਥੋੜਾ ਰੱਸੀ ਤਾਂ ਆਦਤ ਨਹੀਂ ਆ।
ਦੁੱਧ ਹੁਣ 10 ਲੀਟਰ ਜਿਹੜਾ ਇਹਦੇ ਕੋਲ ਕਹਿੰਦੇ ਵੀ ਪੱਕਾ ਹੈਗਾ। ਤੇ ਇਹਦਾ ਮੁੱਲ ਫਿਰ ਵੀਰ ਜੀ?
ਮੁੱਲ ਇਹਦਾ ਜਾਇਜ਼ ਹੀ ਕਰ ਲਾਂਗੇ।
ਕਿੰਨਾ ਕੁ?
ਤੇ ਬੱਚਾ ਹੁੰਦਾ ਤੇ ਫਿਰ ਭਾਵੇਂ ਜਿੱਧਰ ਮਰਜ਼ੀ ਵੇਚ ਦਿੰਦੇ।
ਹਾਂਜੀ।
ਤੇ ਹੁਣ ਬੱਚਾ ਨਹੀਂ ਹੈਗਾ।
ਹਾਂਜੀ।
ਤੇ ਹੁਣ ਮੁੱਲ ਜਾਇਜ਼ ਹੀ ਕਰਾਂਗੇ।
ਕਿੰਨਾ ਕੁ?
35,000 ਰੁਪਇਆ ਕਰਾਂਗੇ।
ਕਰ ਦੋ ਮਾਣ ਤਾਣ।
30 ਦੀ ਦੇ ਦਾਂਗੇ।
2-3 ਹਜ਼ਾਰ ਹੋਰ ਛੱਡ ਦਈਏ, 27,000 ਦੀ ਦੇ ਦਈਏ।
ਵੇਖ ਲਓ, ਮੁੜ ਕੇ ਫੇਰ ਕੋਈ ਘਟਾ ਜਾਣਾ ਬਸ 200 ਛੋੜ ਹੀ ਜਾਣੀ ਹੈ।
ਜੈਸ ਨੋ ਕਰ ਦੋ 27 ਦੀ।
ਹਾਂਜੀ।
ਬਾਕੀ ਇਹ ਆ ਵੀ ਚਲੋ ਕੱਦ ਕਾਠ ਚੰਗਾ ਵਾ, ਦੁੱਧ ਜੇ ਕੋਈ ਸਾਂਭ ਵਾਲਾ ਲੈ ਜਾਊਗਾ ਵੱਧ ਵੀ ਸਕਦੀ ਆ, ਹਨਾ। ਤੇ ਉਤਰਾ ਇਹਦਾ ਦਿਖਾ ਦਿਓ, ਦਿਖਾ ਦਿਓ, ਪਾਓ ਫੰਡ ਫਿਰ ਇਹਨੂੰ।
ਹਾਂਜੀ, ਧਾਰਾਂ ਮਰਵਾ ਕੇ ਵਿਖਾ ਦਿੰਦੇ ਆ। ਬਾਹਰ ਚੁੱਕ ਕੇ ਸੁੱਟ ਦੇ।
ਇਸ ਤਰ੍ਹਾਂ ਥੋੜਾ ਜਿਹਾ ਭਾੜਾ ਪਾ ਕੇ।
ਨਹੀਂ, ਉਹ ਬਾਹਰੋਂ ਕਰਕੇ ਇਹ ਤਾਂ ਲੋੜ ਨਹੀਂ ਬੜਾ ਆਪਾਂ ਚੁੱਕ ਪਾਉਣੀ।
ਠੀਕ ਹੈ। ਮੈਂ ਬਾਹਰ ਭੱਜ ਗਈ ਸੀ ਨਾ, ਕਈ ਵਾਰੀ ਡੰਗਰ ਡਰ ਪੈਂਦਾ ਹੈ, ਡਰ ਜਾਂਦਾ।
ਹਾਂਜੀ।
ਦਿਖਾ ਦਿਓ ਇਸ ਤਰ੍ਹਾਂ ਇੱਕ ਇੱਕ ਦੋ ਦੋ ਧਾਰਾਂ। ਇਹ ਆ ਵੀ ਜੇ ਪਸਮੀ ਨਹੀਂ ਆ। ਅਗਲੇ ਥਣਾਂ ਦਾ ਦਿਖਾ ਦਿਓ ਚਵਾ। ਅਗਲੇ ਥਣਾਂ 'ਚ ਦਿਖਾ। ਠੀਕ ਹੈ ਜੀ। ਤੇ ਬਾਕੀ ਇੱਥੇ ਆਓ, ਆਪਣੀ ਤਸੱਲੀ ਕਰੋ, ਆਪਣੀ ਸਮਝਣਾ ਤੇ ਆਪਣੀ ਮਰਜ਼ੀ ਨਾਲ ਪਸ਼ੂ ਵੇਚ ਚਾਖ ਕੇ ਖਰੀਦੋ ਜੀ।